ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ, ਨਵੀਆਂ-ਨਵੀਆਂ ਸਾਖੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੀ ਕਹਾਣੀ ਹੌਸਲੇ, ਉਮੀਦ ਤੇ ਭਰੋਸੇ ਦੀ ਕਹਾਣੀ ਸੁਣਾ ਰਹੇ ਹਾਂ। ਜੇ ਅਸੀਂ ਆਪਣੇ ਪੰਜਾਬ ਦੀ ਪਿਛਲੇ ਕੁਝ ਸਾਲਾਂ ਦੀ ਯਾਤਰਾ ਨੂੰ ਵੇਖੀਏ ਤਾਂ ਇਹ ਕਿਸੇ ਵੱਡੀ ਪਰਖ ਤੋਂ ਘੱਟ ਨਹੀਂ ਸੀ। ਪਹਿਲਾਂ ਕਰੋਨਾ ਆਇਆ, ਜਿਸ ਨੇ ਲੋਕਾਂ ਨੂੰ ਘਰਾਂ ਵਿੱਚ ਕੈਦ ਕਰ ਦਿੱਤਾ। ਨਾ ਮਿਲਣਾ, ਨਾ ਗੱਲਾਂ ਕਰਨੀਆਂ, ਨਾ ਮੇਲਿਆਂ ਦਾ ਰੰਗ, ਨਾ ਗੁਰਦੁਆਰਿਆਂ ਦੀ ਸੰਗਤ ਨਾਲ ਗੂੰਜਦਾ ਰਾਗ। ਕਿੰਨੇ ਪਰਿਵਾਰ ਟੁੱਟ ਗਏ, ਕਿੰਨੇ ਮਾਂ-ਪਿਓ ਆਪਣੇ ਪੁੱਤਾਂ ਤੋਂ ਵਿਛੜ ਗਏ। ਦੁਕਾਨਾਂ ਬੰਦ, ਰੁਜ਼ਗਾਰ ਖਤਮ, ਪਰਿਵਾਰਾਂ ਨੂੰ ਰੋਟੀ ਦੀ ਕਮੀ। ਇਹ ਸਭ ਪੰਜਾਬ ਨੇ ਆਪਣੇ ਸੀਨੇ ਤੇ ਸਹਾਰਿਆ। ਪਰ ਫੇਰ ਵੀ ਪੰਜਾਬ ਹਾਰਿਆ ਨਹੀਂ। ਸੰਗਤਾਂ ਨੇ ਰਸੋਈਆਂ ਚਲਾਈਆਂ, ਗੁਰਦੁਆਰਿਆਂ ਵਿੱਚ ਲੰਗਰਾਂ ਦੀਆਂ ਕਤਾਰਾਂ ਲੱਗੀਆਂ। ਜਦੋਂ ਦੁਨੀਆ ਵਿੱਚ ਲੋਕ ਇੱਕ ਦੂਜੇ ਤੋਂ ਦੂਰ ਭੱਜ ਰਹੇ ਸਨ, ਪੰਜਾਬ ਦੇ ਲੋਕ ਰੋਟੀ ਅਤੇ ਸਾਹ ਨਾਲ ਇੱਕ ਦੂਜੇ ਨੂੰ ਬਚਾਉਣ ਲਈ ਅੱਗੇ ਆ ਰਹੇ ਸਨ। ਇਹੀ ਤਾਂ ਸਾਡਾ ਹੌਸਲਾ ਹੈ। ਕਰੋਨਾ ਹੌਲੀ-ਹੌਲੀ ਮੁੱਕਿਆ ਤਾਂ ਲੋਕਾਂ ਨੇ ਸੋਚਿਆ ਹੁਣ ਸ਼ਾਇਦ ਸੁੱਖ ਮਿਲੇਗਾ, ਪਰ ਪੰਜਾਬ ਨੇ ਜੰਗਬੰਦੀ ਦਾ ਦੌਰ ਵੀ ਵੇਖਿਆ। ਸੀਮਾਵਾਂ ਉੱਤੇ ਗੋਲੀਆਂ ਦੀਆਂ ਖ਼ਬਰਾਂ, ਪਰਿਵਾਰਾਂ ਵਿੱਚ ਡਰ, ਕਦੇ ਕੋਈ ਬੇਗੁਨਾਹ ਗੋਲੀ ਦੀ ਭੇਟ ਨਾ ਚੜ੍ਹ ਜਾਵੇ। ਜੰਗਬੰਦੀ ਦਾ ਅਸਰ ਸਿਰਫ਼ ਸੈਨਿਕਾਂ ਉੱਤੇ ਹੀ ਨਹੀਂ ਪੈਂਦਾ, ਇਹ ਤਾਂ ਹਰ ਮਾਂ ਦੇ ਦਿਲ ਵਿੱਚ ਵਸਦਾ ਹੈ ਜਿਸ ਦਾ ਪੁੱਤ ਫੌਜ ਵਿੱਚ ਸੇਵਾ ਕਰਦਾ ਹੈ। ਹਰ ਧੀ, ਪਤਨੀ ਦੀਆਂ ਅੱਖਾਂ ਅਰਦਾਸ ਕਰਦੀਆਂ ਹਨ ਕਿ ਕਾਸ਼ ਇਹ ਜੰਗ ਖਤਮ ਹੋਵੇ ਤੇ ਘਰ-ਘਰ ਸੁਖੀ ਵਸੇ। ਅਸੀਂ ਸੋਚਿਆ ਸੀ ਕਿ ਸ਼ਾਇਦ ਹੁਣ ਚੈਨ ਆਵੇਗਾ, ਪਰ ਹੁਣ ਹੜ੍ਹਾਂ ਨੇ ਪੰਜਾਬ ਦੀ ਕਸੌਟੀ ਲੈਣੀ ਸ਼ੁਰੂ ਕੀਤੀ। ਮਿੱਟੀ ਜੋ ਸੋਨੇ ਵਰਗਾ ਅੰਨ ਪੈਦਾ ਕਰਦੀ ਸੀ, ਉਹੀ ਮਿੱਟੀ ਪਾਣੀ ਵਿੱਚ ਡੁੱਬ ਗਈ। ਕਿਸਾਨਾਂ ਦੀਆਂ ਹਰੀਆਂ ਫਸਲਾਂ ਬਰਬਾਦ ਹੋ ਗਈਆਂ। ਜਿੱਥੇ ਕਣਕ ਦੇ ਸੁਪਨੇ ਸਨ, ਉੱਥੇ ਹੁਣ ਪਾਣੀ ਦੇ ਮੰਜ਼ਰ ਹਨ। ਕੋਈ ਸੋਚੋ ਤਾਂ ਪੁੱਛੇ, ਪਹਿਲਾਂ ਕਰੋਨਾ, ਫੇਰ ਜੰਗਬੰਦੀ, ਹੁਣ ਹੜ੍ਹ, ਇਹ ਪੰਜਾਬ ਦਾ ਕੀ ਬਣੂ? ਪਰ ਦੋਸਤੋ, ਇਹੀ ਤਾਂ ਪੰਜਾਬ ਦੀ ਅਸਲ ਕਹਾਣੀ ਹੈ। ਇੱਥੇ ਮੁਸੀਬਤਾਂ ਆਉਂਦੀਆਂ ਤਾਂ ਹਨ, ਪਰ ਪੰਜਾਬੀ ਹੌਸਲੇ ਨਾਲ ਉਹਨਾਂ ਨੂੰ ਮਾਤ ਦੇ ਦਿੰਦੇ ਹਨ। ਹੜ੍ਹਾਂ ਦੇ ਦੌਰਾਨ ਵੀ ਜਦੋਂ ਕੋਈ ਆਪਣੇ ਘਰ ਛੱਡ ਰਿਹਾ ਸੀ ਤਾਂ ਹਰ ਕੋਈ ਆਪਣੇ ਟਰੈਕਟਰਾਂ ਨਾਲ ਉਸੇ ਨੂੰ ਬਚਾਉਣ ਲਈ ਨਿਕਲਿਆ ਸੀ। ਕਿਸੇ ਨੇ ਬੰਨ੍ਹ ਬਣਾਉਣ ਲਈ ਮਿੱਟੀ ਭਰੀਆਂ ਟਰਾਲੀਆਂ ਚਲਾਈਆਂ ਤਾਂ ਕਿਸੇ ਨੇ ਬੱਚਿਆਂ ਨੂੰ ਮੋਢਿਆਂ 'ਤੇ ਬਿਠਾ ਕੇ ਪਾਣੀ ਵਿੱਚੋਂ ਪਾਰ ਕਰਾਇਆ।
ਪੰਜਾਬੀ ਔਰਤਾਂ ਨੇ ਆਪਣੇ ਘਰਾਂ ਵਿੱਚੋਂ ਖਾਣਾ ਬਣਾਇਆ ਅਤੇ ਰਾਹਤ ਕੈਂਪਾਂ ਵਿੱਚ ਪਹੁੰਚਾਇਆ। ਧਰਮ ਤੇ ਮਨੁੱਖਤਾ ਨੇ ਦੁਬਾਰਾ ਸਾਬਤ ਕੀਤਾ ਕਿ ਜਦੋਂ ਪੰਜਾਬੀਆਂ ਨੂੰ ਮੁਸੀਬਤ ਆਉਂਦੀ ਹੈ, ਤਾਂ ਉਹ ਇਕੱਠੇ ਹੋ ਕੇ ਲੜਦੇ ਹਨ। ਕਰੋਨਾ ਨੇ ਸਾਨੂੰ ਸਬਰ ਸਿਖਾਇਆ, ਜੰਗਬੰਦੀ ਨੇ ਸਾਨੂੰ ਏਕਤਾ ਸਿਖਾਈ ਅਤੇ ਹੜ੍ਹਾਂ ਨੇ ਸਾਨੂੰ ਇਹ ਸਿਖਾ ਦਿੱਤਾ ਕਿ ਦੂਜਿਆਂ ਦੇ ਦੁੱਖਾਂ ਵਿੱਚ ਸਾਂਝ ਪਾਉਣਾ ਹੀ ਸਭ ਤੋਂ ਵੱਡਾ ਧਰਮ ਹੈ। ਇਹ ਸਭ ਹਾਲਾਤ ਸਾਨੂੰ ਇੱਕ ਵੱਡੀ ਗੱਲ ਸਮਝਾਉਂਦੇ ਹਨ: ਮੁਸੀਬਤਾਂ ਆਉਂਦੀਆਂ ਹਨ, ਪਰ ਸਾਨੂੰ ਤੋੜਨ ਲਈ ਨਹੀਂ ਆਉਂਦੀਆਂ, ਉਹ ਸਾਨੂੰ ਬਣਾਉਣ ਲਈ ਆਉਂਦੀਆਂ ਹਨ। ਪੰਜਾਬ ਦੀ ਮਿੱਟੀ ਨੇ ਮੁਗਲਾਂ ਦੇ ਜ਼ੁਲਮ ਸਹੇ, ਦਰਦ ਦਾ ਵੰਡ ਦਾ ਦਰਦ ਸਹਿਆ, ਦਹਾਕਿਆਂ ਦੀਆਂ ਤਰਾਸਦੀਆਂ ਵੇਖੀਆਂ, ਪਰ ਹਰ ਪੰਜਾਬੀ ਨੇ ਖੁਦ ਨੂੰ ਦੁਬਾਰਾ ਖੜ੍ਹਾ ਕੀਤਾ। ਅੱਜ ਵੀ ਇਹੀ ਸੁਨੇਹਾ ਹੈ: ਪੰਜਾਬ ਦਾ ਅੰਤ ਨਹੀਂ, ਪੰਜਾਬ ਦੀ ਨਵੀਂ ਸ਼ੁਰੂਆਤ ਹੈ। ਹਰ ਮੁਸੀਬਤ ਦੇ ਪਿੱਛੇ ਇੱਕ ਸੁਨੇਹਾ ਹੁੰਦਾ ਹੈ। ਕਰੋਨਾ ਨੇ ਕਿਹਾ ਕਿ ਮਨੁੱਖਤਾ ਇੱਕ ਦੂਜੇ ਨਾਲ ਜੁੜੀ ਹੈ, ਜੰਗਬੰਦੀ ਨੇ ਕਿਹਾ ਕਿ ਅਮਨ ਤੋਂ ਵੱਡਾ ਕੋਈ ਹਥਿਆਰ ਨਹੀਂ ਅਤੇ ਹੜ੍ਹ ਕਹਿੰਦਾ ਹੈ ਕਿ ਕੁਦਰਤ ਨਾਲ ਖੇਡਣਾ ਮਨੁੱਖ ਲਈ ਸੰਭਵ ਨਹੀਂ, ਕੁਦਰਤ ਨਾਲ ਮਿਲ ਕੇ ਰਹਿਣਾ ਹੀ ਹੱਲ ਹੈ। ਸਾਡੀ ਅਰਦਾਸ ਹੈ, ਹੇ ਵਾਹਿਗੁਰੂ, ਇਸ ਧਰਤੀ ਨੂੰ ਹਮੇਸ਼ਾ ਹਰਾ-ਭਰਾ ਰੱਖਣਾ, ਸਾਡੇ ਕਿਸਾਨਾਂ ਦੀ ਮਿਹਨਤ ਨੂੰ ਫਲ ਦੇਣਾ, ਹਰ ਮਾਂ ਦੇ ਆਂਸੂਆਂ ਨੂੰ ਖੁਸ਼ੀ ਵਿੱਚ ਬਦਲਣਾ ਅਤੇ ਪੰਜਾਬ ਦੇ ਹੌਸਲੇ ਨੂੰ ਹਮੇਸ਼ਾ ਕਾਇਮ ਰੱਖਣਾ। ਅੰਤ ਵਿੱਚ ਇਹ ਕਹਾਣੀ ਲੋਕਾਂ ਲਈ ਇੱਕ ਸੁਨੇਹਾ ਹੈ: ਮੁਸੀਬਤਾਂ ਆਉਂਦੀਆਂ ਹਨ, ਪਰ ਜੋ ਲੋਕ ਇਕੱਠੇ ਹੋ ਕੇ ਹੌਸਲੇ ਨਾਲ ਖੜ੍ਹਦੇ ਹਨ, ਉਹਨਾਂ ਨੂੰ ਕੋਈ ਵੀ ਤਾਕਤ ਹਰਾ ਨਹੀਂ ਸਕਦੀ। ਪੰਜਾਬ ਦਾ ਭਵਿੱਖ ਵੀ ਉਸੇ ਤਰ੍ਹਾਂ ਚਮਕੇਗਾ, ਜਿਵੇਂ ਹੜ੍ਹ ਦੇ ਪਾਣੀ ਤੋਂ ਬਾਅਦ ਧਰਤੀ ਦੁਬਾਰਾ ਖਿੜਦੀ ਹੈ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਅਣਜਾਣੇ ਵਿੱਚ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।